ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਠੀਕ ਹੋ?
ਮੁੰਡੇ ਪਾਣੀ ਲਾ ਰਿਹਾ ਅੱਜ।
ਜਿੱਦੇ ਦੀ ਕਣਕ ਬੀਜੀ ਸ਼ੇਰ ਨੇ ਮੂੰਹ ਹੀ ਨਹੀਂ ਦੇਖਿਆ ਸੀ ਖੇਤ ਦਾ।
ਨਹੀਂ ਬਈ ਐ ਤਾਂ ਬਹੁਤ ਵਾਰੀ ਆਉਣਾ ਸੁਬਾਹ ਹਰ ਰੋਜ਼ ਆਉਣਾ
ਅੱਜ ਆਇਆ ਤੜਕੇ ਦਾ ਸੱਤ ਘੱਟੇ ਰੇਹਦੇ ਸੀ। ਜਲੂਸ ਨਿਕਲ ਰਿਹਾ ਇਹਨੂੰ ਕਹ ਥੱਲੇ ਕੈਮਰਾ ਕਰਕੇ ਦਿਖਾ ਸਾਰੀ ਵੀਡੀਓ ਉਹਦੀ ਪਹਿਲਾਂ ਮੂੰਹ ਦਿਖਾਉਂਦੇ ਮਾਰੇ ਨੇ ਮੂੰਹ ਧੋ ਲਿਆ ਨੇ ਖੇਤ ਮੋਟਰ ਤੇ।
ਸੱਤ ਨਹੀਂ।
ਤੜਕੇ ਦਾ
ਇਹਨਾਂ ਨੂੰ ਸਾਰਿਆਂ ਨੂੰ ਪਤਾ ਫੇਸਬੁੱਕ ਵਾਲਿਆਂ ਨੂੰ ਵੀ ਹਰਮਨ ਕਿੰਨਾ ਕੰਮ ਕਰ ਰਿਹਾ।
ਢਾਈ ਕਿੱਲੇ ਪਾਣੀ ਲਾਤਾ ਮੁੰਡੇ ਨੇ ਅੱਜ ਚਾਰ ਮੋਟਰਾਂ ਚੱਲੀ ਜਾਂਦੀਆਂ।
ਨਹੀਂ ਹੈ ਓਏ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਪਤਾ ਫੇਸਬੁੱਕ ਵਾਲਿਆਂ ਨੂੰ ਵੀ ਹਰਮਨ ਕਿੰਨਾ ਕੰਮ ਕਰਦਾ।
ਹਰਮਨ ਦਾ ਪਤਾ ਇੱਥੋਂ ਲੈ ਕੇ
ਤੇ ਬਾਕੀ ਜਿਹੜੇ ਮੇਰੇ ਆਪ ਦੇ ਕਲੋਜ਼ ਫਰੈਂਡ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮੈਂ ਦਿਲੋਂ ਪਿਆਰ ਕਰਦਾ ਮੁਹੱਬਤ ਕਰਦਾ ਚਾਹੇ ਭਾਵੇਂ ਦੀ ਬਾਹਰ ਰਹਿੰਦੇ ਆ ਉਹ।
ਇੱਥੋਂ ਲੈ ਕੇ ਇੱਥੋਂ ਲੈ ਕੇ 5 ਕਿਲੋਮੀਟਰ ਕੋਠਾ ਹਰਮਨ ਦਾ ਤਿੰਨ ਗੜੇ ਸਕੂਟਰੀ ਤੇ ਲਾ ਚੁੱਕੇ ਤੂੰ ਪਤਾ ਚਾਹ ਪੀਣ ਤੇ ਰੋਟੀ ਖਾਣ ਬਾਰੇ।
ਨਹੀਂ ਨਹੀਂ ਨਹੀਂ।
ਆਇਆ ਹੁਣ ਫੇ ਚੱਲਦੇ ਆ।
ਹੁਣ ਆਪਾਂ ਤਾਂ ਗੁੱਡੇ ਚਲੇ ਗਏ। ਆ ਵੇਖ ਲਓ ਭਾਈ ਲੱਛਣ ਸਾਡੇ ਵੀ ਮੈਨੂੰ ਲੱਗ ਨਹੀਂ ਰਿਹਾ ਵੀ।
ਲੱਛਣ ਨਹੀਂ ਬਈ ਤੜਕੇ ਛੱਤ ਪੈਣੀ ਆ ਕੋਠੀ ਦੇ ਬੰਦੇ ਨੂੰ ਕਹਿ ਕੇ ਆਉਣਾ ਵੀ ਤੜਕੇ ਛੱਤ ਤੇ ਆਈ ਬਈ ਲਾਜ਼ਮੀ ਜ਼ਰੂਰ। ਤੜਕੇ ਛੱਤ ਪਊਗੀ ਬਈ ਰਾਜੇ।
ਕਿੱਥੇ?
ਤੜਕੇ
ਤੜਕੇ।
ਕਿੱਥੇ?
ਉੱਥੇ ਆਪਣੇ ਕੋਠੇ ਦੀ ਖੇਤ ਵਾਲੇ ਦੀ
ਆਪਣੇ ਕੋਠੇ 'ਚ।
ਸਵੇਰੇ ਕਿ ਕਿਤੇ?
ਤੜਕੇ ਕਦੋਂ ਹੁੰਦਾ?
ਤੜਕੇ ਸੁਬਾਹ।
ਹਾਂ ਸੁਬਾਹ ਕੱਲ ਨੂੰ। ਤੇ ਛੱਤ ਤੇ ਪਹੁੰਚਣਾ ਤੇ ਮੰਗ ਖਰਾਕ ਦੱਸ ਦੇ ਆਪਣੀ ਕੀ ਕੁਛ ਇਹਨੂੰ ਕਿ ਤਲਾ
ਨਹੀਂ ਸਵੇਰੇ ਯਾਰ ਸਵੇਰ ਕਿਉਂ ਬਈ ਯਾਰ ਸਵੇਰੇ ਆ?
ਖਰਾਕ ਆਪਣੇ ਤਾਂ ਪ- ਪਹਿਲਾਂ ਤੜਕੇ ਤਾਂ ਬਦਾਣਾ ਚੱਲੂਗਾ।
ਲਾਇਆ ਸੀ। ਤੜਕੇ ਬਦਾਨਾ ਚਾਹ ਨਾਲ ਇੱਕ ਟਾਈਮ ਤੜਕੇ ਚਾਹ ਹਾਂ,
ਹਾਂ
ਮਿੱਠਾ ਅੱਛਾ
ਮਿੱਠਾ ਨਾਲ ਭੁੱਜ ਗਿਆ ਬਈ ਚਾਹ ਨਾਲ।
ਹਾਂ ਹਾਂ ਪੁੱਜ ਗਿਆ ਵੀ ਚੱਲੂਗਾ।
ਅੱਛਾ ਅੱਛਾ
ਤੇ ਉਦੋਂ ਬਾਅਦ ਆਪਾਂ 10 11 ਵਜੇ ਜਾ ਕੇ ਰੋਟੀ ਪਕਾਉਣੀ ਤੇ ਪਕਾ ਲਓ ਮਟਰ ਪਨੀਰ ਦੀ ਦਾਲ ਤੇ ਰੋਟੀ ਤੇ ਕੜਾਹ।
ਰੋਟੀ ਹਾਂ ਸਿੱਧਾ।
ਠੀਕ ਹੈ ਉਦੋਂ ਬਾਅਦ ਦੋ ਵਾਲੇ ਕੜਾਹ ਸੂਜੀ ਦਾ।
ਕੜਾ ਕੜਾ
ਸੂਜੀ ਦਾ ਚੱਲੂਗਾ ਹੋਰ ਕਿਹੜਾ ਭੈਣ ਚੋਦਾ ਹੋਰ ਕਿਹੜਾ ਹੁੰਦਾ ਹੈਗਾ
ਦੇਸੀ ਘਿਓ ਜੂਣ ਵਾਲਾ ਠੀਕ ਹੈ ਉਦੋਂ ਬਾਅਦ ਉਹ- ਉਦੋਂ ਬਾਅਦ 2 ਵਜੇ ਸਾਢੇ ਡੂਢ ਵਜੇ ਪਕੌੜੇ ਪਨੀਰ ਵਾਲੇ ਤੇ ਆਲੂ ਵਾਲੇ
ਤੇ ਸੀ ਤੇ ਅੱਛਾ ਹੋਰ ਹੋਰ ਕੀ ਆ ਹੂੰ
ਹਾਂ ਆਲੂ ਵਾਲੇ ਬੋਲੂ ਵਾਲੇ
ਗੋਭੀ ਵਾਲੇ ਪਕੌੜੇ ਆਲੂ ਨਾਲ ਬੈ ਹੋ ਜਾਂਦੀ ਆ।
ਬਸ।
ਲੈ।
ਹਾਂ ਸੁਣਤਾ ਵਾਲਾ ਗੱਲ ਪੂਰੀ ਹਾਂ, ਹਾਂ ਡੱਕਾ ਨਾ ਕਰਨੀ ਅਸੀਂ ਆਪੇ ਛੱਤ ਪਾਵਾਂਗੇ
ਤੁਸੀਂ ਤਾਂ ਯਾਰ ਕੁਰਸੀਆਂ ਤੇ ਬੈਠਣਾ ਪਰੇ ਹੋ ਕੇ ਬਹਿ ਜਾ ਡੱਕਾ ਕਰਨ ਦੀ ਲੋੜ ਨਹੀਂ ਆਪੇ ਸਾਂਭਾਂਗੇ ਅਸੀਂ ਕੰਮ।
ਬਸ ਆਹ ਖਰਚਾ ਤੁਹਾਡਾ ਹੈ?
ਨਾ ਨਾ ਸੁਣਤਾ ਲੈ ਜੇ।
ਸੁਣ ਤਾਂ ਲੈ ਕੁੜੀ
ਅੱਛਾ
ਇਹ ਪੋਸਟ ਭੁੱਲ ਗਏ ਪੋਸਟ ਭੁੱਲ ਗਏ ਪਹਿਲਾਂ ਤੜਕੇ
ਚੋਦਿਆ ਪਹਿਲੇ ਹੀ ਬੋਲ ਪਿਆ ਉਹ ਇਸ ਤਾਂ ਬਾਅਦ ਚ ਚਲੋ ਦੁਪਹਿਰੇ ਚੱਲਦਾ ਉਹ ਤਾਂ 1
ਓਹੋ
ਹੈਂ।
ਵਜੇ।
ਫਿਰ ਉਹਦੇ ਬਾਅਦ ਦੋ ਵਾਲੀ ਚਾਹ ਪੀ ਕੇ ਫਿਰ ਚਾਰ ਸਾਢੇ ਚਾਰ ਵਜੇ ਸਾਨੂੰ ਚਾਹੀਦੇ ਠੰਡੇ।
ਹੂੰ।
ਠੰਡਾ ਪੀਊਗਾ ਹੁਣ ਗ- ਸਿਆਲਾਂ ਚ?
ਹਾਂ ਠੰਡਾ ਪੀ ਲਾਂਗੇ ਠੰਡਾ ਪੀ ਲਾਂਗੇ ਨਾਲ ਟੈਸਟੀ ਹੋਵੇ
ਹੈ
ਹੂੰ।
ਤੇ ਨਾਲ ਚਿਪਸ ਦੇ ਕੁਰਕੁਰੇ ਦੇ ਪੈਕਟ ਹੋਣ।
ਟੇਸਟੀ ਉਹ ਨਾ ਵਧੀਆ ਹੋਵੇ ਹਾਂ
ਮੋਟੇ ਗਿਰੀਆਂ ਮੋਟੇ ਗਿਰੀਆਂ।
ਹਾਂ ਤੇ ਉਦੋਂ ਬਾਅਦ ਹੱਥ ਨੇ ਪਤਾ ਹੀ ਇਹਨਾਂ ਨੂੰ ਵੀ ਕੀ ਚੱਲਦਾ ਹੁੰਦਾ।
ਬਸ ਠੀਕ ਆ ਹੂੰ।
ਜਿਹੜੇ ਵੀਡੀਓ ਦੇਖੀ ਜਾਂਦੇ ਇਹਨਾਂ ਨੂੰ ਪਤਾ ਹੀ ਵੀ ਹੱਥ ਨੇ ਕੀ ਚੱਲਦਾ ਹੁੰਦਾ।
ਅਥਨੇ ਉਹ ਕੀ
ਤੇ ਆਉਣਾ ਕਿਤੇ ਕੌੜੇ ਮੱਥੇ ਦਾ ਹੋਰ ਕੀ।
ਇੱਕ ਹੋਰ ਨਹੀਂ ਇੱਕ ਹੋਰ ਆ ਛੇ ਵਜੇ ਦਾ ਹਾਂ
ਛੇ ਸੱਤ ਵਜੇ ਤੇ ਕੰਮ ਨੂੰ ਪਾਸੇ ਹੋ ਕੇ ਬੈਠ ਰਹੇ ਜਿੱਥੇ ਮਿਸਤਰੀ ਨੇ ਕਹਤਾ ਵੀ ਦੋ ਜਣੇ ਆ ਦੋ ਜਣੇ ਚਾਹੀਦੇ ਬਰੇਤੀ ਤੇ ਇਕੱਲੇ ਇਕੱਲੇ।
ਹੂੰ।